Operation SINDOOR ਦੀ ਕਾਮਯਾਬੀ ਤੋਂ ਬਾਅਦ ਕਾਮਯਾਬੀ ਦੀ ਖੁਸ਼ੀ ਵਿੱਚ ਅੱਜ ਨਵਾਂ ਸ਼ਹਿਰ ਦੇ ਵਿੱਚ ਵਿਭਿੰਨ ਸੰਗਠਨਾਂ ਵੱਲੋਂ ਤਿਰੰਗਾ ਯਾਤਰਾ ਕੱਢੀ ਗਈ। ਆ ਤੁਸੀਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਨਵਾਂ ਸ਼ਹਿਰ ਦੀਆਂ ਨੇ, ਜਿਸ ਵਿੱਚ ਵਿਭਿੰਨ ਸੰਗਠਨਾਂ ਦੇ ਮੈਂਬਰਾਂ ਵੱਲੋਂ ਜਿਹੜੀ ਆ ਹੱਥ ਦੇ ਵਿੱਚ ਤਿਰੰਗਾ ਪਕੜ ਕੇ, ਇਸ ਤੋਂ ਇਲਾਵਾ ਦੇਸ਼ ਭਗਤੀ ਨਾਲ ਜੁੜੇ ਸਲੋਗਨ ਦੀਆਂ ਜਿਹੜੀਆਂ ਤਖਤੀਆਂ ਫੜ ਕੇ ਇਹ ਜਿਹੜੇ ਆ ਤਿਰੰਗਾ ਯਾਤਰਾ ਕੱਢੀ ਗਈ। ਇਸ ਤਿਰੰਗਾ ਯਾਤਰਾ ਦੇ ਵਿੱਚ ਵਿਸ਼ੇਸ਼ ਤੌਰ ਤੇ ਬੀਜੇਪੀ ਦੇ ਸਾਬਕਾ ਅ, ਕੈਬਨਿਟ ਮੰਤਰੀ ਤੀਕਸ਼ਣ ਸੂਦ ਵੀ ਹਾਜ਼ਰ ਹੋਏ। ਆ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਇਹ ਜਿਹੜੀ ਯਾਤਰਾ ਬਾਰਾਂਦਰੀ ਪਾਰਕ ਤੋਂ ਸ਼ੁਰੂ ਹੋ ਕੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਤੇ ਜਾ ਕੇ ਜਾ- ਸੰਪੰਨ ਹੋਈ। ਇਸ ਯਾਤਰਾ ਵਿੱਚ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਰਾਜਵਿੰਦਰ ਲੱਕੀ, ਸਾਬਕਾ ਜ਼ਿਲ੍ਹਾ ਪ੍ਰਧਾਨ ਮੈਡਮ ਬਰਿੰਦਰ ਕੌਰ ਥਾਂਦੀ, ਐਡਵੋਕੇਟ ਵਿਸ਼ਾਲ ਸ਼ਰਮਾ, ਵਿਕਰਮ ਸ਼ਰਮਾ, ਭਾਰਤੀ ਆਂਗਰਾ, ਸਵਾਮੀ ਰਿਸ਼ੀ ਰਾਜ, ਦਿਲਬਰ ਸਿੰਘ, ਸ਼੍ਰੀ ਗੁਰੂ ਰਵਿਦਾਸ ਸੈਨਾ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਤੋਂ ਇਲਾਵਾ ਜਿਹੜੇ ਆ ਕਈ ਆਗੂ ਸਾਹਿਬਾਨ ਜਿਹੜੇ ਆ ਇਸ ਯਾਤਰਾ ਦੇ ਵਿੱਚ ਸ਼ਾਮਲ ਸਨ।
ਮੋਰੇ ਸਾਡਾ ਸੰਤ ਸਮਾਜ ਅੱਗੇ ਅਜੇ ਪੰਦਰਾਂ ਵੀਹ ਮਿੰਟ ਵੀਹ ਮਿੰਟ ਰੁਕਾਂਗੇ ਅਸੀਂ। ਸਾਡੀਆਂ ਮਾਤਾਵਾਂ ਭੈਣਾਂ ਅੱਗੇ ਆ ਜਾਣ ਪਲੀਜ਼।
भारत
ਵਿਨੋਦ ਭਾਰਦਵਾਜ ਜੀ, ਜੱਜੀ ਸਾਹਿਬ ਆ ਜਾਓ। ਵਿਨੋਦ ਭਾਰਦਵਾਜ ਜੀ ਸਾਡੇ ਆਰਿਆ ਸਮਾਜ ਦੇ ਸਾਡੇ ਭਾਜੀ ਪਿੱਛੇ ਆ ਜਾਓ।
आज हमारे सैनिकों के प्रति जो उन्होंने पाकिस्तान को मुंह तोड़ जवाब दिया, उनके सम्मान के लिए आज नवांशहर में दिव्य भव्य विशाल शोभा यात्रा, जिसमें हमारे धार्मिक, सामाजिक, राजनीतिक और सभी देश प्रेमी मिलकर बड़े ही भाव से उनको श्रद्धा सुमन सम्मान के लिए यह यात्रा निकाली जा रही है, क्योंकि जीवन में उन्होंने वो कुकर्म किया था, अधर्मियों ने निहत्थों पर जिन्होंने वार किया और हमारी बहनों बेटियों को कहा आप अपने जाकर प्रधानमंत्री को कहना, मोदी को कहना, और मोदी जी ने जब अपनी बहनों का, बेटियों का ये अपहरण देखा, अधर्मियों के प्रति उन्होंने Operation SINDOOR यात्रा निकालनी शुरू की और हमारे सैनिकों ने बड़े ही श्रद्धा से, भाव से एकदम सिर पर कफन बांधकर, क्योंकि सैनिक सदा देश की रक्षा करता है, और उनके सम्मान के लिए आज यह यात्रा निकाली जा रही है। मैं सभी शहर निवासियों को अभी भी अपील करता हूं कि जल्दी से जल्दी पहुंचे और इस यात्रा में आकर अपने जीवन को सफल करें। भारत माता की जय।
ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜਿਹੜੇ ਛੱਬੀ ਨਿਰਦੋਸ਼ ਬੰਦੇ ਆਤੰਕਵਾਦੀਆਂ ਨੇ ਮਾਰੇ ਸੀ ਔਰ ਉਹਨਾਂ ਆਤੰਕਵਾਦੀਆਂ ਨੂੰ ਪਾਕਿਸਤਾਨ ਦੇ ਵਿੱਚੋਂ ਸ਼ਹਿ ਮਿਲਦੀ ਸੀ, ਸਹਾਇਤਾ ਮਿਲਦੀ ਸੀ, ਉਹਨਾਂ ਦੇ ਬਣਾਏ ਹੋਏ ਸੀ। ਉਸ ਨਰਸੰਹਾਰ ਦਾ ਬਦਲਾ ਲੈਣ ਲਈ ਆਪਣੀ ਸਰਕਾਰ ਨੇ, ਆਪਣੀ ਸੈਨਾ ਨੇ ਪਾਕਿਸਤਾਨ ਦੇ ਵਿੱਚ ਜਾ ਕੇ ਆਤੰਕੀ ਟਿਕਾਣੇ ਜਿਹੜੇ ਆ, ਉਹ ਇੰਨੀ ਵਧੀਆ ਤਰੀਕੇ ਦੇ ਨਾਲ ਤਬਾਹ ਕੀਤੇ, ਜਿਹਦੇ ਨਾਲ ਸਾਰੀ ਦੁਨੀਆ ਹੈਰਾਨ ਹੈ। ਔਰ ਸਾਡੀ ਸੈਨਾ ਦੀ, ਸਾਡੀ ਫੌਜ ਦੀ ਇੱਕ ਬਹੁਤ ਵੱਡੀ ਉਪਲਬਧੀ, ਬਹੁਤ ਵੱਡੀ ਜਿੱਤ ਅਸੀਂ ਕਹਿ ਸਕਦੇ ਹਾਂ। ਉਸ ਪਾਕਿਸਤਾਨ ਨੂੰ ਵੀ ਜਿਹੜਾ ਆਤੰਕਵਾਦ ਦੀ ਜਰਨੀ ਆ, ਆਤੰਕਵਾਦੀਆਂ ਦਾ ਪੋਸ਼ਣ ਕਰਦਾ ਸੀ, ਉਹਨਾਂ ਨੂੰ ਵੀ ਇਸ ਆਪਰੇਸ਼ਨ ਦੇ ਵਿੱਚ ਬਹੁਤ ਵੱਡਾ ਸਬਕ ਸਿਖਾਇਆ ਔਰ ਬਹੁਤ ਵੱਡੀ ਤਬਾਹੀ ਪਾਕਿਸਤਾਨ ਦੇ ਵਿੱਚ ਸਾਡੀ ਸੈਨਾ ਨੇ ਕੀਤੀ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਸੂਝ-ਬੂਝ ਵਾਲੀ ਕੂਟਨੀਤੀ ਔਰ ਦੇਸ਼ ਭਗਤੀ ਇਸ ਸਾਰੇ ਆਪਰੇਸ਼ਨ ਦੇ ਵਿੱਚ ਕੰਮ ਆਈ। ਉਹਨਾਂ ਦੇ ਜੋ ਸੰਬੰਧ ਸੀ ਬਾਕੀ ਦੇਸ਼ਾਂ ਦੇ ਨਾਲ, ਉਹ ਵੀ ਕੰਮ ਆਏ ਔਰ ਸੈਨਾ ਦੇ ਜੋ ਸਟ੍ਰੈਟਜੀ ਸੀ, ਵੀਰਤਾ ਸੀ, ਸ਼ੌਰਿਆ ਸੀ, ਉਹ ਵੀ ਕੰਮ ਆਇਆ। ਇਸ ਕਰਕੇ ਪੂਰੇ ਸਮਾਜ ਨੇ ਫੈਸਲਾ ਕੀਤਾ ਕਿ ਸਮਾਜ ਦਾ ਹਰ ਵਰਗ ਪੂਰੇ ਦੇਸ਼ ਦੇ ਵਿੱਚ ਤਿਰੰਗਾ ਯਾਤਰਾਵਾਂ ਕੱਢੂਗਾ ਆਪਣੀ ਫੌਜ ਨੂੰ ਮਾਨ ਸਨਮਾਨ ਦੇਣ ਲਈ, ਫੌਜ ਦੀ ਜੋ ਵੀਰਤਾ ਆ, ਸ਼ੌਰਿਆ ਆ, ਉਹ ਉਹਦਾ ਉਦੋਂ ਉਹਦਾ ਜਸ਼ਨ ਮਨਾਉਣ ਲਈ। ਸੋ ਅੱਜ ਨਵੇਂ ਸ਼ਹਿਰ ਦੇ ਵਿੱਚ ਇਹ ਕਾਰਜਕ੍ਰਮ ਜਿਹੜਾ ਹੈ, ਉਹ ਸੰਤ ਮਹਾਂਪੁਰਸ਼ਾਂ ਦੇ ਅਗਵਾਈ ਦੇ ਵਿੱਚ ਕੱਢਿਆ ਜਾ ਰਿਹਾ, ਜਿਹਦੇ ਵਿੱਚ ਸਮਾਜ ਦੇ ਵੱਖ-ਵੱਖ ਸੰਗਠਨ, ਉਹ ਸਾਰੇ ਹੀ ਸਮਾਜਿਕ, ਧਾਰਮਿਕ ਵਿੱਚ ਪੋਲੀਟੀਕਲ, ਉਹ ਹਿੱਸਾ ਲੈ ਰਹੇ ਆ ਔਰ ਆਪਣੀ ਸੈਨਾ ਦੀਆਂ ਉਪਲਬਧੀਆਂ ਨੂੰ ਬਈ ਉਹਨਾਂ ਦੀ ਵੀਰ ਗਾਥਾ ਨੂੰ ਅ, ਜੋ ਹੈ ਉਹਨਾਂ ਨੂੰ ਉਜਾਗਰ ਕਰ ਰਹੇ ਆ ਇਸ ਤਿਰੰਗਾ ਯਾਤਰਾ ਰਾਹੀਂ।
ਬਹੁਤ ਬਹੁਤ ਸ਼ੁਭਕਾਮਨਾਵਾਂ। ਦੇਸ਼ ਦੇ ਬਾਰਡਰਾਂ ਦੇ ਉੱਪਰ ਬੈਠੇ ਸਾਡੇ ਸੈਨਿਕ ਜੋ ਦਿਨ ਰਾਤ ਬਾਰਡਰਾਂ ਦੇ ਉੱਪਰ ਦੇਸ਼ ਲਈ ਸੇਵਾ ਕਰ ਰਹੇ ਨੇ, ਤਿਰੰਗੇ ਦਾ ਪੂਰੇ ਵਿਸ਼ਵ ਦੇ ਵਿੱਚ ਸਨਮਾਨ ਵਧਾ ਰਹੇ ਨੇ, ਉਹਨਾਂ ਦੇ ਸਨਮਾਨ ਦੇ ਵਿੱਚ, ਤਿਰੰਗੇ ਦੇ ਸਨਮਾਨ ਦੇ ਵਿੱਚ, ਆਪਰੇਸ਼ਨ ਮਿਸ਼ਨ ਦੇ ਪੂਰਾ ਹੋਣ ਦੇ ਉੱਪਰ ਔਰ ਕੰਪਲੀਟ ਹੋਣ ਦੇ ਉੱਪਰ ਪੂਰੇ ਵਿਸ਼ਵ ਦੇ ਵਿੱਚ ਜੋ ਭਾਰਤ ਦਾ ਡੰਕਾ ਵੱਜਿਆ ਹੈ ਔਰ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣ ਦੇ ਉੱਪਰ ਜੋ ਸਾਡਾ ਸੈਨਿਕਾਂ ਨੇ ਸਨਮਾਨ ਬਣਾਇਆ, ਉਹਦੇ ਸੰਬੰਧ ਦੇ ਵਿੱਚ ਅੱਜ ਦੀ ਪੂਰੀ ਨਵਾਂ ਸ਼ਹਿਰ ਦੀ ਸਾਰੀ ਐਨਜੀਓਜ਼ ਨੇ, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਸਾਰਿਆਂ ਨੇ ਇਕਜੁੱਟ ਹੋ ਕੇ ਸਾਰੇ ਦੇਸ਼ ਪ੍ਰੇਮੀਆਂ ਨੇ ਅੱਜ ਦੀ ਇਹ ਤਿਰੰਗਾ ਯਾਤਰਾ ਰੱਖੀ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਨਵਾਂ ਸ਼ਹਿਰ ਵਾਸੀਆਂ ਨੂੰ ਅੱਜ ਦੇ ਇਸ ਭਰਵੇਂ ਹੁੰਗਾਰੇ ਵਾਸਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ। ਜੈ ਹਿੰਦ, ਜੈ ਭਾਰਤ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਦੀ ਜੋ ਤਿਰੰਗਾ ਯਾਤਰਾ ਬਾਰਾਦਰੀ ਤੋਂ ਹੀ ਸ਼ੁਰੂ ਕਰਨ ਜਾ ਰਹੇ ਆ ਔਰ ਇਹਦੇ ਵਿੱਚ ਸ਼ਹਿਰ ਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਆ ਤੇ ਬਿਲਕੁਲ ਸਾਰੀਆਂ ਸੰਸਥਾ, ਸਾਰੀਆਂ ਕਮੇਟੀਆਂ, ਮੰਦਿਰਾਂ ਦੇ, ਗੁਰਦੁਆਰਿਆਂ ਦੇ ਪ੍ਰਧਾਨ ਜਿੰਨੇ ਵੀ ਆ, ਸਾਰੀਆਂ ਸੰਸਥਾ ਇੱਥੇ ਪਹੁੰਚੀਆਂ। ਅਸੀਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਕਰਦੇ ਆ। ਔਰ ਜਿਹੜੀ ਯਾਤਰਾ ਆ ਇਹ, ਜਿਹੜੀ ਭਾਰਤੀ ਫੌਜ ਨੇ ਸਾਡੀ ਤਿੰਨ ਦਿਨ ਦੇ ਵਿੱਚ ਲੜਾਈ, ਜਿਹੜੀ ਚਾਰ ਦਿਨ ਦੇ ਵਿੱਚ ਲੜਾਈ ਖਤਮ ਕੀਤੀ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਔਰ ਜੋ ਤਿਰੰਗਾ ਯਾਤਰਾ ਅਸੀਂ ਲੈ ਕੇ ਤਿਰੰਗਾ ਯਾਤਰਾ ਅਸੀਂ ਲੈ ਕੇ ਚੱਲ ਰਹੇ ਆ। ਇਹਦੇ ਵਿੱਚ ਸਾਰਿਆਂ ਨੂੰ ਅਸੀਂ ਕੋਟਨ ਕੋਟਨ ਧੰਨਵਾਦ ਕਰਦੇ ਆ ਸਾਰਿਆਂ ਨੂੰ। ਜੈ ਵਾਲਮੀਕੀ, ਹਰ ਹਰ।
ये समर्पित है हमारे उस हर एक देशवासी के लिए जो कि केवल भारत में नहीं रहता, बल्कि उनके दिल के अंदर भारत रहता है। और पिछले दिनों हम सभी ने देखा किस प्रकार हमारी सेना के शौर्य व उनके बल से जो आतंकवाद के अड्डे जो बने हुए थे, उनके ऊपर स्ट्राइक करके उन्हें खत्म किया गया। ये संदेश है ऐसी बुरी गतिविधियों को जो कि हर समय समाज के अंदर कुरीति फैलाती हैं। और ये भारत आज का भारत है जो डरता नहीं, बल्कि घर में घुसकर उनको मुंह तोड़ जवाब देता है। और ये हम सभी भारतवासियों ने देखा कि किस प्रकार हमारी सेना ने, हमारी आर्मी ने हमारे देश की रक्षा की। इसीलिए हमें हमारी सेना का सत्कार करना चाहिए। उनको हर समय, हर व्यक्ति को अपने भारत के प्रति कृतज्ञ होना चाहिए। और मैं यही भारतवासियों को संदेश देना चाहूंगा। दिव्य ज्योति जागृति संस्थान के संस्थापक सर्वश्री आशुतोष महाराज जी वह सदैव कहते हैं कि भारत विश्व का हृदय है, इसलिए यदि हम विश्व भर के अंदर शांति लाना चाहते हैं तो उसके लिए हमें भारत के अंदर सबसे पहले शांति का पैगाम देना होगा। और हम सभी भारतवासी मिलकर ये तिरंगा यात्रा इसीलिए निकाल रहे हैं कि ये हमारी विजय और शौर्य का प्रतीक है। और इसी के साथ मैं पूरे भारतवासियों को यही कहना चाहूंगा कि हमेशा अपने भारत के प्रति कृतज्ञ रहें। भारत का ऋण हम कभी नहीं उठा सकते। सो अंत में भारत माता की जय।